ਇੱਧਰ ਦੋਨੇ ਬੱਕਰੀਆਂ ਵਾਲੇ ਖੜੇ ਆ, ਆਪਸ ਵਿੱਚ ਲੜ ਪੈਣਾ ਇਹਨਾਂ ਨੇ।
ਨਹੀਂ ਨਹੀਂ ਬਾਈ, ਲੜਦੇ ਨਹੀਂ ਹੈਗੇ ਅਸੀਂ, ਲੜਦੇ ਨਹੀਂ ਹੈਗੇ, ਪਿਆਰ ਬਹੁਤ ਆ ਸਾਡਾ।
ਹੂੰ ਬੱਕਰੀਆਂ ਵਾਲੇ, ਬੱਕਰੀਆਂ ਵਾਲੇ।
ਅਸੀਂ।
ਠੀਕ ਆ ਵੀ ਨਿੰਮੇ, ਕਿਹੜੀ ਕਿਹੜੀ ਕੰਪਨੀ ਹੈ?
ਜੈਗੁਆਰ ਹੈ, ਹੋਰ ਦੋ ਤਿੰਨ ਕੰਪਨੀ।
ਹਾਂ, ਮਿਸਤਰੀ ਕਿਹੜੀ ਕਿਹੜੀ ਟੂਟੀ ਵਧੀਆ?
ਜੈਗੁਆਰ ਜੀ।
ਜੈਗਵਾਰ। ਹਾਂਜੀ।
ਜੈਗੁਆਰ।
ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਾਡੇ ਦਸਵੇਂ ਪਾਤਸ਼ਾਹ ਵੱਡੇ ਸਾਹਿਬਜ਼ਾਦਿਆਂ ਨਾਲ ਇਸ ਗੁਰਦੁਆਰਾ ਸਾਹਿਬ ਆਏ ਸੀ ਤੇ ਪਰਿਵਾਰ ਵਿਛੋੜੇ ਤੋਂ ਵਿਛੋੜਾ ਪੈਣ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨਾਲ ਤੇ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨਾਲ ਇੱਥੇ ਆਏ ਸੀ। ਇਸ ਤੋਂ ਬਾਅਦ ਚਮਕੌਰ ਸਾਹਿਬ ਤੇ ਬਾਕੀ ਤੁਸੀਂ ਕਰੋ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਤਾ ਹੀ ਹੋਣਾ ਤੇ ਕਰੋ ਜੀ ਤੁਸੀਂ ਦਰਸ਼ਨ ਇਸ ਗੁਰਦੁਆਰਾ ਸਾਹਿਬ ਦੇ।
ਸਰਸਾ ਦੇ ਕੰਢੇ ਤੇ ਵੇਖੋ ਪਿਆ ਪਰਿਵਾਰ ਵਿਛੋੜਾ, ਸਰਸਾ ਦੇ ਕੰਢੇ ਤੇ ਵੇਖੋ ਪਿਆ ਪਰਿਵਾਰ ਵਿਛੋੜਾ।
ਸਰਸਾ ਦੇ ਕੰਢੇ ਤੇ
ਵੇਖੋ ਪਿਆ ਪਰਿਵਾਰ ਵਿਛੋੜਾ,
ਸਰਸਾ ਦੇ ਕੰਢੇ ਤੇ ਵੇਖੋ ਪਿਆ ਪਰਿਵਾਰ ਵਿਛੋੜਾ।
ਹਾਂ ਪੁੱਤ ਸਰਸਾ ਦੇ ਕੰਢੇ ਤੇ ਭੈਣਾਂ ਮਾਵਾਂ ਬੋਲੋ ਗੱਜ ਕੇ ਗੱਜ ਕੇ ਸਰਸਾ ਦੇ
ਪਿਆ ਪਰਿਵਾਰ ਸੋਹਣਾ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ, ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਨਦੀ ਤੇ ਵਿਛੋੜਾ ਪੈ ਗਿਆ,
ਵੀਰਾਂ
ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਨੀ ਵੀਰਾਂ
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਵੀਰਾਂ ਨਾਲੋਂ ਜੀ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ।
ਚੱਲ ਗੁਰ ਸੇਵੀਐ। ਬਹੁਤ ਸੋਹਣਾ ਗੁਰਦੁਆਰਾ, ਨਿਤ ਸਹਜ ਸੁਭਾਏ। ਚਾਹ ਦੇ ਲੰਗਰ ਚੱਲ ਰਹੇ ਨੇ, ਦੁਕਾਨਾਂ ਖੁੱਲ੍ਹ ਰਹੀਆਂ ਨੇ। ਪੌਣੇ ਅੱਠ ਹੋ ਚੁੱਕੇ ਆ। ਹੋਰ ਦੋ ਘੰਟੇ ਤੱਕ ਇੱਥੇ ਹਰ ਪਾਸੇ ਸੰਗਤ ਹੀ ਸੰਗਤ, ਚਾਰੇ ਪਾਸੇ। ਸਾਡੇ ਬਹੁਤ ਸੋਹਣੇ ਦਰਸ਼ਨ ਹੋ ਗਏ। ਉੱਧਰੋਂ ਆਏ ਅਸੀਂ ਇੱਧਰੋਂ, ਤੇ ਇੱਥੇ ਗੱਤਕੇ ਦਾ ਅੱਜ ਉਹ ਚੱਲੂਗਾ ਮੁਕਾਬਲਾ। ਇਸ ਦਾ ਸਟੇਜ ਲੱਗ ਚੁੱਕਿਆ, ਦਿਨ ਦੇ ਵਿੱਚ ਸਾਰੀ ਰਾਤ ਚੱਲੂਗਾ। ਦੇਖਾਂਗੇ ਸ਼ਾਮ ਨੂੰ ਮਹਾਰਾਜ ਨੇ ਬੁਲਾਇਆ ਤਾਂ ਜ਼ਰੂਰ ਮਾਰਾਂਗੇ ਗੇੜਾ, ਕਿ ਕੰਮਾਂ ਕਾਰਾਂ 'ਚ ਥੱਕ ਜਾਂਦੇ ਸਾਰਾ ਦਿਨ, ਤੇ ਪਹਿਲੇ ਟਾਈਮ 'ਚ ਮੈਂ ਕਿਹਾ ਸਵੇਰੇ ਸਵੇਰੇ ਹੀ ਦਰਸ਼ਨ ਕਰ ਲਈਏ। ਇੱਥੇ ਸਟੇਜ ਲੱਗ ਗਿਆ। ਹਾਂ, ਗੱਡੀ ਅਸੀਂ ਇੱਥੇ ਖੜ੍ਹਾਤੀ ਸੀ। ਆ ਜਾਓ, ਇੱਧਰ ਨੂੰ ਆ ਜਾਓ। ਮੈਂ ਪਿੱਛੇ ਬਹਿ, ਤੁਸੀਂ ਅੱਗੇ ਬਹਿ ਜਾਓ ਹੁਣ। ਵਾਹਿਗੁਰੂ ਸਤਿਨਾਮ। ਚੱਲ ਪਏ ਜੀ। ਇਸ ਸਾਈਡ ਪੁਲਿਸ ਵਾਲਿਆਂ ਦਾ ਨਾਕਾ ਲੱਗਿਆ ਹੋਇਆ ਸੀ ਇੱਥੇ, ਇੱਥੋਂ ਤਾਂ ਮੋੜ ਦਿੰਦੇ ਮੋੜਦੇ ਸੀ। ਉੱਧਰੋਂ ਆਏ ਅਸੀਂ ਸਾਹਮਣੇ ਤੋਂ, ਤੇ ਆਹ ਸਾਹਮਣੇ ਮੇਨ ਐਂਟਰੀ ਹੈ ਡੂਡੀ ਡੂਡੀ ਸਾਹਿਬ, ਜਿੱਥੋਂ ਐਂਟਰੀ ਹੁੰਦੀ ਭੱਠਾ ਸਾਹਿਬ ਗੁਰਦੁਆਰੇ ਦੀ। ਉਹ ਉੱਥੇ ਸਾਹਮਣੇ ਵੀ ਨਾਕਾ ਲੱਗਿਆ। ਹੋਰ ਘੰਟੇ ਡੇਢ ਘੰਟੇ ਤੱਕ ਫਿਰ ਉਹਨਾਂ ਨੇ ਆਹ ਸਾਹਮਣੇ ਵਾਲੀ ਬੰਦ ਕਰ ਦੇਣਾ, ਸਿਰਫ ਸੰਗਤ ਜਾਊਗੀ ਇੱਥੇ ਨੂੰ। ਫਿਰ ਹੁਣ ਸਾਹਮਣੇ ਵਾਲਾ ਉਹਨਾਂ ਨੇ ਕ੍ਰੋਸਿੰਗ ਬੰਦ ਕਰਤੀ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਖੜਾ ਉਡੀਕਦਾ ਦਾ। ਪਿੰਡ ਪੁੱਜ ਗਏ ਜੀ ਆਪਣੇ। ਹੁਣ ਕਾਲੋ ਨੇ ਛਾਲਾਂ ਮਾਰਨੀ ਚਾਰੇ ਪਾਸੇ ਨੂੰ, ਦੇਖਿਓ। ਆਪਣੇ ਕੱਪੜੇ ਕੱਪੜੇ ਬਚਾਇਓ ਆਪਣੇ।
ਬਰਾਬਰ ਆ ਗਿਆ।
ਚੱਲ ਵੀ ਚੱਲ, ਮੈਂ ਤਾਂ ਇੱਧਰ ਨੂੰ ਜਾਣਾ, ਇੱਧਰ ਨੂੰ ਆ ਜਾ। ਬਸ ਅੱਜ ਦਾ ਦਿਨ ਅੱਜ ਕਰ ਦੇਣਾ ਸਾਰਾ ਠੀਕ ਰਸਤਾ ਹੈ। ਮਹਿਕ ਲੇਬਰ ਨੂੰ ਲੈਣ ਲੰਘ ਗਿਆ, ਲੇਬਰ ਆਊਗੀ ਹੁਣ ਪੰਦਰਾਂ ਮਿੰਟ, ਅੱਧਾ ਘੰਟਾ ਉੱਪਰ ਹੋ ਜਾਣਾ ਜਦ ਨੂੰ ਉਹਨੇ ਆਉਣਾ। ਦੇਖੋ ਉੱਪਰ ਕਿਆ ਕਰਿਆ ਉਹਨਾਂ ਨੇ ਕੱਲ੍ਹ। ਲੈ ਵੀ ਉੱਪਰ ਤਾਂ ਬੀਮ ਬੰਨ੍ਹ ਗਏ ਕੱਲ੍ਹ ਉਹ, ਇੱਕ ਮੂਹਰਲਾ ਬੀਮ ਨਹੀਂ ਪਾ ਕੇ ਗਏ, ਅੱਜ ਆਉਣਗੇ ਦੁਬਾਰੇ ਮੈਨੂੰ ਲੱਗਦਾ। ਆ ਗਈ ਜੀ ਲੇਬਰ, ਇਹਨਾਂ ਨੂੰ ਉਡੀਕ ਰਿਹਾ ਤਾਂ। ਉਤਰੋ। ਮਿਸਤਰੀ ਵੀ ਹੁਣ ਤਾਂ ਗੱਡੀ 'ਚ ਹੀ ਆਉਂਦਾ।
ਪੰਜ ਬੰਦੇ ਦੋ ਮਿਸਤਰੀ, ਖਿੱਚ ਦੋ ਕੰਮ ਨੂੰ ਫਿਰ ਅੱਜ।
ਬੇਬੀ ਨੂੰ ਬੁਲਾਉਣਾ, ਬੇਬੀ ਨੂੰ।
ਸਤਿ ਸ੍ਰੀ ਅਕਾਲ ਜੀ। ਬੇਬੀ ਬੁਲਾ ਲਾ।
ਤੁਹਾਡਾ ਬਸ ਐਨਾ ਐ ਘੁਮਾ ਕੇ ਬਸ ਇੰਨਾ।
ਹਾਂਜੀ,
ਜੀ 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 ਜੀ। ਹੁਣ ਜਿਹੜੇ ਭਾਜੀ ਤੁਸੀਂ ਪਹਿਲਾਂ ਦੇਖੇ ਸੀ, ਉਹ ਸਾਡੇ ਪ੍ਰਾਹੁਣਾ ਸਾਹਿਬ ਆ, ਸਾਡਾ ਜਿਹੜਾ ਪੰਜਾਬ ਪੁਲਿਸ ਵਾਲਾ ਲਵਲੀ ਆ, ਉਹਨਾਂ ਦਾ ਜੀਜਾ ਉਹਨਾਂ ਦਾ ਤੋਂ ਆਏ ਸੀ ਦੁਬਾਰੇ। ਹੁਣ ਜਿਹੜਾ ਫਰੰਟ ਵਾਲਾ ਐਲੀਵੇਸ਼ਨ ਆ ਸਾਹਮਣੇ ਵਾਲਾ, ਉਹ ਬਣਾਉਣਾ ਹੁਣ। ਉਹ ਕਹਿੰਦਾ ਵੀ ਇੱਕ ਦੋ ਦਿਨ 'ਚ ਮੈਂ ਬਣਾ ਕੇ ਭੇਜਦਾ, ਨਹੀਂ ਤਾਂ ਫਿਰ ਅਸੀਂ ਆਪੇ ਹੁਣ ਬਣੇ ਹੋਏ ਸਾਰੇ ਐਲੀਵੇਸ਼ਨ ਵਾਲੇ ਆਪੇ ਲੱਗੇ ਹੋਏ ਤਿਆਰ ਕਰਨ। ਹੁਣ ਐਨ ਪੂਰਾ ਪ੍ਰੋਪਰ ਮਿਣ ਕੇ ਲੈ ਕੇ ਗਿਆ ਵਾ, ਕਹਿੰਦਾ ਮੈਨੂੰ ਇੱਕ ਦੋ ਦਿਨ ਦਾ ਟਾਈਮ ਦਿਓ, ਫਿਰ ਤੁਹਾਨੂੰ ਦਿਖਾਊਂਗਾ ਫਰੰਟ ਵਾਲਾ ਐਲੀਵੇਸ਼ਨ ਕਿੱਦਾਂ ਬਣਦਾ ਸਾਰਾ। ਇੱਕ ਦੋ ਚੀਜ਼ਾਂ ਹੋਰ ਸਾਨੂੰ ਸਹੀ ਦੱਸ ਗਿਆ। ਜਿਹੜਾ ਹੁਣ ਸਾਡਾ ਗੇਟ ਆ, ਉਹ ਤੇਰਾਂ ਫੁੱਟ ਦਾ ਦੱਸ ਗਿਆ ਸਾਨੂੰ ਵੀ ਤੇਰਾਂ ਦਾ ਛੱਡ ਕੇ ਛੋਟਾ ਵਿੱਚ ਦਰਵਾਜ਼ਾ ਗੇਟ ਲਵਾ ਤਿੰਨ ਚਾਰ ਫੁੱਟ ਦਾ, ਵੀ ਜਿਹੜਾ ਵਿੱਚ ਨੂੰ ਮੋਟਰਸਾਈਕਲ ਜਾਂ ਹੋਰ ਤੁਸੀਂ ਛੋਟਾ ਖੋਲ੍ਹਣ ਵਾਸਤੇ।
ਤਿੰਨ ਫੁੱਟ ਦਾ ਗੇਟ, ਤਿੰਨ ਦਾ
ਤੇਰਾਂ ਦਸ ਇੱਦਾਂ ਹੀ ਬਣ ਸਕਦਾ, ਪਰ ਨਹੀਂ ਉਹਦਾ ਗੇਟ ਹੀ ਖੁੱਲ੍ਹੂ। ਚੱਲ ਦੇਖਦੇ ਕਰਦੇ ਪਲਾਨ। ਲਓ ਭਾਈ ਬਿਜਲੀ ਵਾਲਾ ਆਇਆ, ਧੰਨਵਾਦ ਸਾਡੇ। ਤੂੰ ਟਾਵਰ ਕੱਢ ਕੇ ਆਇਆ ਹੋਇਆ ਅੱਜ ਕਿ ਜਾਣਾ ਫਿਰ?
ਜਾਣਾ।
ਆਏ ਨਾ ਕਰ ਯਾਰ,
तो वही ना, हमने यहाँ पे रखा।
ਕਿਆ ਹੋ ਗਿਆ? ਅੱਛਾ
मैंने क्या, मैं रात को ऐसे जाना पड़ा मुझे।
ਆਹ ਦਾ ਮੁੰਡਾ
ਅੱਛਾ,
ਬੈੱਡ ਪਰੇ ਪਿਆ ਰਹਿੰਦਾ।
ਠੰਡੀ ਲਗਾ ਫਿਰ ਹੈ,
ठंड तो लगेगा ना, जैसा मैंने कल ही खरीदा, कल ही गायब।
ਗਲੇ ਗਾਇਬ ਹੋ ਗਿਆ।
ਬੋਲਦਾ ਦਾ ਪੂਰਾ।
ਪਰ ਉਹ ਉਹ ਦੱਸਦੀ ਹਲੇ ਉੱਪਰ ਐਲ ਸ਼ੇਪ ਨਾ ਬਣਾ ਦੇਣੇ ਯਾਰ ਇਹ।
ਮੈਂ ਉਹਨਾਂ ਨੂੰ ਬਾਥਰੂਮ ਦਾ ਪੈਪ ਇੱਧਰ ਸਮਝਾਤੇ,
ਹਾਂ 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 ਹਾਂ।
ਇਹਦੀ ਗੱਲ ਕਰਦੇ ਤੇ ਆਹ ਉਹਦਾ ਮੁੰਡਾ ਪਾਲਦਾ ਜਿਹੜਾ ਪੂਰਾ ਹੋਇਆ ਵਿਚਾਰਾ।
ਅੱਛਾ ਅੱਛਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਜਾ ਇੱਕ ਵਾਰ ਆਏ ਉੱਪਰ ਨੂੰ ਆ।
ਆ ਉੱਪਰ ਮਾੜਾ ਦੱਸ ਦੇ ਉਹਨਾਂ ਨੂੰ, ਜਦ ਤੱਕ ਥੱਲੇ ਕਰ ਲਊਗਾ ਹਲੇ।
ਆ ਤੈਨੂੰ ਦੱਸ ਇਹਨਾਂ ਇਹਨਾਂ ਦਾ ਉੱਪਰ ਹੀ ਆਊਗਾ ਬਸ।
ਅੱਛਾ
ਤੈਨੂੰ ਦੱਸਦਾ ਪਾਣੀ ਵਾਲਾ ਪੈਪ ਪੈਣਾ ਯਾਰ,
ਪੂਰੇ ਭਾਈ ਅੱਜ ਤਾਂ ਜਾਨਾਂ ਹੀ ਪਈ ਆ। ਇੱਧਰ ਇਹ ਵੀ ਆ ਗਏ ਮੁੰਡੇ। ਬਣਾਈ ਪ੍ਰੈਸ਼ਰ ਬਣਾ ਦੇ ਫਿਰ।
ਰੈਸਟ ਪਾਣੀ ਦਾ ਪੂਰਾ ਹੋਣਾ ਚਾਹੀਦਾ।
ਸਾਡਾ ਚੰਨੀ,
ਤੇ ਚੰਨੀ ਦਾ ਰਾਤ ਆ ਇਹਨਾਂ ਨੂੰ।
ਸਾਡਾ ਚੰਨੀ
ਆਹ ਵਾਲਾ ਵੀ ਇਹਨਾਂ ਨੂੰ ਕਹਿ ਵੀ ਆਹ ਕੰਧ ਹੀ ਕਰ ਦੋ, ਪਰ ਉਹ ਵਾਲਾ ਰਹਿਣ ਦਿੰਦੇ ਆ, ਉਹ ਹੁਣ ਸਿੱਧਾ ਕਹਿੰਦਾ ਇਹ।
ਅੱਜ ਸਿੱਧਾ ਕਹਿੰਦੇ ਇਹ ਨਾ ਹਲੇ ਕਰ ਕਰਾਈ ਹਲੇ।
ਆਹ ਪੈਪ ਰਹਿਣ ਦੀ ਯਾਰ ਇਹਦੇ।
ਕਿਹੜਾ
ਇਹ ਕਿਆ ਕਿਆ ਪਤਾ ਉਹ ਕੰਧ।
ਭਾਬੀ ਬੈਠੀ ਅੱਜ ਮੋਟਰਸਾਈਕਲ ਪਰ। ਭਾਬੀ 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 ਉਤਰ ਜੇ, ਉਤਰ ਗਈ। ਜਿੱਦਾਂ ਜਨਾਨੀ ਨੇ ਬੈਠੇ ਉਦਾਂ ਬੈਠਾ ਤਾ।
ਜਿਹੜਾ ਹੁਣ ਲੱਤ ਘੁਮਾਊਗਾ।
ਤੇ ਭਾਈ ਲੈ ਗੁੱਜਰ ਭਾਈ ਚਾਹ ਬਣਾਈ ਐ?
ਚਾਹ ਮੈਂ ਤਾਂ ਪੀ ਲਈ, ਦੁੱਧ ਪਿਆ, ਬਣਾ ਲਓ, ਬਣਾ ਲਓ।
ਹਾਂ ਬਣਾਵਾ ਥੋੜੀ ਜਿਹੀ, ਮੈਨੂੰ ਸਵਾਦ ਇਹ ਤੇਰੇ ਨਾਲ ਆਉਂਦਾ ਚਾਹ। ਤੇ ਬੰਦੇ ਵੀ ਘਰਾਂ ਪਤਾ ਕਿੰਨੇ ਲੱਗੇ ਹੋਏ ਆ?
ਹਾਂਜੀ,
ਗਿਆਰਾਂ ਤੇਰਾਂ ਤੇਰਾਂ ਬੰਦੇ, ਤੇਰਾਂ ਬੰਦੇ ਬੜੇ ਹੋਏ ਘਰਾਂ 'ਚ।
ਬੱਗਾ ਇੰਨੇ ਅਈ ਜੇ ਕਿਆ ਸਿਸਟਮ ਤੋਰਿਆ ਹੋਇਆ ਤਾਂ
ਉਹ ਯਾਰ ਕੋਈ ਜਾਲ ਬੰਨਣੇ ਵਾਲਾ ਆਇਆ ਹੋਇਆ, ਡਾਊਨ ਸੀਲਿੰਗ ਵਾਲੇ ਆਇਆ ਹੋਇਆ, ਮਿਸਤਰੀ ਆਇਆ ਹੋਇਆ ਵਿੱਚ, ਕੋਈ ਕੰਧ ਪੱਟਣੇ ਵਾਲਾ ਆਇਆ ਹੋਇਆ, ਪਰੌਂਠੇ।
ਆਹਾ ਇੰਨੀ ਰੱਜ ਰਹੀ ਲਿਆ ਤੇ
ਬਾ ਹੁਣ ਯਾਰ ਹੁਣ ਬਾਰ ਬਾਰ ਨਹੀਂ ਆਉਣਾ ਮੇਰੇ ਤੇ ਅੱਜ। ਇਹ ਤੂੰ ਆਂਡਿਆਂ ਨਾਲ ਬਣਾ ਕੇ ਖਾ ਲਈ, ਨਾਲ ਆਂਡੇ ਨਾਲ ਪਰੌਂਠੇ। ਹਾਂ ਮੈਨੂੰ ਆਪ ਫੀਲਡ ਵਿੱਚ ਆਉਣਾ ਪੈਣਾ ਹੁਣ, ਆਪ ਲੱਗਣਾ ਪੈਣਾ। ਮਿਸਤਰੀ ਜਦਾਂ ਹੀ ਦੇਖ, ਇਹਨੂੰ ਜ਼ਿਆਦਾ ਠੰਡ ਲੱਗ ਰਹੀ ਹੈ।
ਨਾ ਨਾ ਠੰਡ
ਆਪ ਲੱਗ ਮਾੜਾ ਜਿਹਾ ਨਾਲ ਯਾਰ।
ਬਾ ਹੋ ਗਿਆ ਹੁਣ, ਲਾ ਕੇ ਸ਼ੁਰੂ ਕਰਤਾ ਵਾ।
ਲੈ ਹੋ ਗਿਆ, ਤੂੰ ਚੌਧਰੀ ਬਣੀ ਖੜਿਆ ਅੱਜ ਚੌਧਰੀ। ਲੈ ਮਾੜਾ ਜਿਹਾ ਉੱਪਰ ਜਾਵਾਂ ਯਾਰ।
ਸੋਨਾ ਨੂੰ ਮੜਾ ਜਾ
ਕਿਹੜਾ?
ਹੁਣ ਕਾ ਬਾਅਦ ਚ ਹੋਣਾ ਇਹ।
ਮੈਂ ਉਹੀ ਜਾਂਦਾ ਉੱਪਰ ਯਾਰ। ਉਹ ਕੋਟੀ ਲੈ ਲੈਂਦੇ, ਇਹ ਦੂਜੀ ਲੈ ਦੇ ਕੱਲ੍ਹ ਨਵੀਂ ਪੁਰਾਣੀ ਜਿਹੀ ਲੈ ਦੇ, ਕੋਈ ਸ਼ਰਟ ਲਿਆ ਦੇ।
ਕੋਟੀ ਜਿਹੀ ਤਾਂ ਧੁੱਪ ਚ ਲਵਾਉਣੀ। ਸ਼ਰਟ ਲੈ ਆਉਣੀ।
ਹਾਂ, ਤੇਰਾ ਆਹ ਜਿਹੜਾ ਪਾਇਆ ਹੁਣ ਤੁਸੀਂ
ਕਿਚਨ ਦਾ ਕਹਿੰਦਾ ਇਹ।
ਕਿਚਨ
ਟੈਂਕੀ ਚੋਂ ਕਿਚਨ ਨੂੰ ਪਾਣੀ ਆਉਣਾ ਕਹਿੰਦਾ।
ਟੈਂਕ ਚੋਂ ਕਿਚਨ ਨੂੰ ਪਾਣੀ ਆਊਗਾ।
ਹਾਂ,
ਦੋ ਪਾਈਪ ਪਾਈਪ ਕਾਹਦੇ ਫਿਰ?
ਟੈਂਕੀ ਦਾ।
ਤਾਜ਼ਾ ਤਾਜ਼ਾ ਤਾਜ਼ਾ।
ਤਾਜ਼ਾ ਵੀ ਮਤਲਬ ਟੂਟੀ ਦਾ ਤਾਜ਼ਾ ਪਾਣੀ। ਗੀਜ਼ਰ ਜ਼ਰੂਰੀ ਹੈ। ਠੀਕ ਹੈ।
ਉਹ ਕਟਰ ਮਾਰ ਦੇਣਾ ਤਾਂ
ਸਾਰਾ ਕੁਝ ਪਿਆ ਤੇਰੇ ਕੋਲ।
ਸਾਰਾ ਸਮਾਨ ਪਿਆ ਤੇਰੇ ਕੋਲ। ਹਾਂਜੀ ਬਾਈ ਜੀ, ਜੈਗਵਰ ਕੰਪਨੀ ਤੋਂ
ਹਾਂਜੀ।
ਟੁੱਟਿਆਂ ਕਿਆ ਆਫਰ ਚੱਲ ਰਹੀ ਹੈ ਹੁਣ?
ਭਾਈ ਆਫਰ ਤਾਂ ਤੁਹਾਨੂੰ ਦੱਸਦੇ ਨਹੀਂ, ਪਰ ਥੋੜ੍ਹਾ ਮਟੀਰੀਅਲ ਸਾਡੇ ਕੋਲ ਹੋਰ ਵੀ ਹੈਗਾ।
ਕਿਹੜੀ ਕਿਹੜੀ ਕੰਪਨੀ ਹੈ?
ਜੈਗੁਆਰ ਹੈ, ਹੋਰ ਹੈ ਦੋ ਤਿੰਨ ਕੰਪਨੀ।
ਹਾਂ ਮਿਸਤਰੀ, ਕਿਹੜੀ ਕਿਹੜੀ ਟੁੱਟੀਆਂ ਵਧੀਆ?
ਜੱਗੋ ਜੀ।
ਜੈਗਵਰ। ਹਾਂਜੀ
ਜੈਗੁਆਰ।
ਹਾਂਜੀ,
ਉਹੀ ਆ ਜੱਗੋ।
ਜੈਗਵਰ ਹੈ। ਜੈਗਵਰ ਦਾ ਪਤਾ ਕੰਪਨੀ ਦਾ ਕਿਆ ਹਿਸਾਬ ਕਿਤਾਬ ਹੈ? ਸਭ ਤੋਂ ਪੁਰਾਣੀ ਕੰਪਨੀ ਇਹ।
ਦੇਖੋ ਜੀ।
ਹਾਂ, ਜਿਹੜੀ ਸਭ ਤੋਂ ਪਹਿਲਾਂ ਜੈਗਵਰ ਹੈ, ਉਸ ਤੋਂ ਬਾਅਦ ਫਿਰ ਹੋਰ ਕੰਪਨੀ ਆਉਣੀ ਸ਼ੁਰੂ ਹੋਈਆਂ ਸੀ।
ਸਾਡੇ ਕੋਲ ਹੋਰ ਵੀ ਮਟੀਰੀਅਲ ਹੈਗਾ ਹੈ।
ਉਹਨਾਂ ਨੂੰ ਜੈਗਵਰ ਹੀ ਲਾਉਣਾ ਸੀ ਤਾਂ।
ਨਹੀਂ, ਮਤਲਬ ਕੰਸਟਰਕਸ਼ਨ ਦਾ ਹੋਰ ਵੀ ਮਟੀਰੀਅਲ ਹੈਗਾ ਹੈ।
ਹਾਂ, ਕਿਹੜਾ ਕਿਹੜਾ
ਸਾਡੇ ਕੋਲ ਜਿਵੇਂ ਇੱਟਾਂ 'ਤੇ ਲੈ ਕੇ ਬਜਰੀ ਰੇਤੇ ਬਜਰੀ ਰੇਤੇ 'ਤੇ ਲੈ ਕੇ ਸਾਰਾ ਕੰਮ ਹੈਗਾ।
ਹੈ? ਹਾਂ,
ਮਤਲਬ ਮੈਂ ਕਿਸੇ ਡੀਲਰ ਕੋਲ ਕਰਦਾ ਕੰਮ ਨਾ।
ਅੱਛਾ। ਨਹੀਂ, ਬਜਰੀ ਰੇਤਾ ਚਲੋ ਹੁਣ ਹੈਗੀ ਸਾਡੇ ਕੋਲ,
ਉਹਦਾ ਘਰ ਦਾ ਵਾ ਸਾਡਾ।
ਹਾਂ।
ਸਾਡੇ ਤਾਂ ਘਰ ਦਾ ਹੀ ਸਾਡਾ ਕ੍ਰੈਸ਼ਰ ਲੱਗਿਆ ਹੋਇਆ।
ਅੱਛਾ, ਠੀਕ ਹੈ ਜੀ।
ਹਾਂ, ਰੇਤਾ ਬਜਰੀ ਸਾਡੇ ਘਰ ਦਾ ਹੀ ਹੈ।
ਠੀਕ ਹੈ। ਪੇਂਟ ਦਾ ਵੀ ਹੈਗਾ ਆਪਣੇ ਕੋਲ, ਮਤਲਬ ਪੇਂਟ ਵਗੈਰਾ।
ਟਾਈਲਾਂ ਟਾਈਲਾਂ
ਟਾਈਲਾਂ ਵੀ ਹੈਗੀਆਂ।
ਟਾਈਲਾਂ ਕਿਆ ਰੁਪਏ ਸਕੁਅਰ ਫੁੱਟ ਹੈ? ਕਿੱਥੇ ਸ਼ੁਰੂ ਹੋ ਜਾਂਦੇ ਹੈਂ?
ਮੈਂ ਕਨਫਰਮ ਕਰ ਦਿੰਦਾ ਕਨਫਰਮ ਕਰ ਦਿੰਦਾ।
ਪੁੱਛ ਫਿਰ ਮਾੜਾ ਜਿਹਾ।
ਉਹ ਕਰਕੇ ਦੱਸੋ।
ਦੇ ਤਸਲਾ ਲਿਆਓ, ਉਹ ਤਸਲੇ ਲੀਕ ਹੋ ਗਏ। ये तुम ऐसे मारते हो ना जब ऐसे, फिर साला टूटता है ये। और जोर कर मारे करो साला। तीन चार और नहीं लेकर आऊं, चार लेकर आता हूँ यार। ਚਾਰ ਤਸਲੇ ਲਿਆਵਾਂ ਭਾਈ ਇਹਨਾਂ ਨੂੰ ਹੁਣ। ਅੱਡੀ ਭਾਜੀ ਕੋਲ ਆਇਆ, ਚਾਰ ਤਸਲੇ ਦੇ। ਕਿਆ ਰੁਪਏ ਦਾ ਤਸਲਾ?
ਤੁਸੀਂ ਮੈਂ ਕਿਹਾ ਵੀਡੀਓ ਨਾ ਬਣਾਏਗਾ, ਰੇਟ ਨਹੀਂ ਲੱਗਦਾ ਸਾਲਾ ਤੁਹਾਨੂੰ।
ਅੱਛਾ,
ਭਾਰੀ ਚ ਦੇ ਦਵਾਂ ਥੋੜੀ ਜਿਹੀ।
ਭਾਰੀ ਉਹ ਹੈ
ਇੱਕ ਉਹਨੂੰ ਹਲਕੇ ਵੀ ਹੈ।
ਨਾ, ਭਾਰੀ ਇਹ ਉਹੀ ਦੇ।
ਹਾਂਜੀ।
ਉਹ ਤਾਂ ਤੋੜ ਦਿੰਦੇ ਜਦੇ ਆ, ਚਾਰੇ ਆ।
ਠੀਕ ਆ ਹੁਣ?
हाँ ये ठीक है। ये बाकी आप पुराने वाले को रख लो।
पुराने वाला आप ले जाना अभी, आप ले जाओ।
हाँ?
सराना बन जाएगा, सराना रात को सोने के लिए। खींच दो खींच दो खींच दो काम। ਇੱਥੇ ਐਡਾ ਬੰਡੀ ਪਾ ਪਾ ਦੇਣਾ ਜਿਸ ਮਿੰਟ।
ਥੱਲੇ ਇੱਕ ਇੱਕ ਰਦਾ ਘੁਮਾ ਦੇਣਾ ਇੱਟ ਦਾ।
ਠੀਕ ਹੈ, ਦੇਖ ਲਈ ਰਲੂਗਾ ਥੋੜਾ ਜਿਹਾ ਹੋਰ।
ਹਾਂ, ਥੋੜਾ ਜਿਹਾ ਰਲੂਗਾ ਮੈਂ ਜ਼ਿਆਦਾ ਫੇਰ ਬਣਾ ਲਿਆ ਬੋਰੀ ਦਾ ਪਾਣੀ ਦਾ।
ਹਾਂ ਹਾਂ ਹਾਂ। ਲੈ ਭਾਈ ਬਾਪੂ ਆ ਗਿਆ ਪਹਿਰੇ ਪਰ। ਅੱਜ ਬਾਪੂ ਤੇਰਾ ਪੈਗ ਪੈਗ ਪੱਕਾ ਅੱਜ ਤਾਂ ਬਣਦਾ।
ਠੰਡ ਤਾਰ ਦੇਣੀ ਤੇਰੀ।
ਹਾਂ, ਇੱਧਰ ਹਰਪ੍ਰੀਤ ਸਿੰਘ ਆਏ ਹੋਏ ਤੇ ਅੱਜ।
ਪੂਰੀ ਠੰਡ ਤਾਰ ਦੇਣੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਹਰਪ੍ਰੀਤ ਸਿੰਘ ਦੇਖਣਾ ਇੱਧਰ। ਲੈ ਭਾਈ ਇੱਧਰ ਕੰਧ ਹੋਣ ਲੱਗ ਗਈ ਆਪਣੀ। ਆਹ ਖਿੱਚਦਾ ਕੰਮ ਇਹਨਾਂ ਨੇ।
ਹੂੰ ਮੈਂ ਹੁਣ ਤਾਂ ਗੇਟ 'ਚ ਆ ਕੰਮ।
ਹਾਂ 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 ਯਾਰ, ਉਹ ਮਾੜਾ ਪਿੱਛੇ ਕਰ ਲਈ ਯਾਰ, ਤਸਲਾ ਇੱਧਰ ਚੱਕ ਲੈ। ਸਭ ਤੋਂ ਵੱਧ ਇਹ ਤੰਗ ਹੋ ਰਹੇ ਸਾਤੇ ਅੱਜ।
ਕਿੱਧਰ ਨੂੰ ਮੁੜਨੀ ਆ?
ਉਧਰ ਨੂੰ ਘੁਮਾ ਲੈ। ਇੱਥੇ ਨਾ ਇੱਥੇ ਲਾਇਆ ਉਹਨਾਂ ਨੇ, ਮੈਂ ਕਿਹਾ ਤਾਂ ਪਹਿਲਾਂ ਅੱਡਾ ਇੱਥੇ ਹੀ।
ਆਹ ਉਧਰ ਸਰਬਜੀਤ ਦਾ ਮੁੰਡਾ।
ਆ ਜਾ ਓਏ, ਆ ਜਾ। ਮਨਮੌਜੀ ਇਹ ਸਰਾਂ ਪਰ ਜੇ ਤਾਂ ਆ ਗਿਆ ਆ ਗਿਆ ਬਸ। ਬਈ ਧੁੱਸ ਮੁੰਡਾ ਹੈ ਧੁੱਸ।
ਆ ਜਾ ਆ ਜਾ, ਸਰਬਜੀਤ ਵੀ ਇਹੋ ਜਿਹੀ ਤਾਂ ਸੀਰੀਅਸ ਰਹੇ ਕਰਦਾ ਤਾ।
ਹਾਂ, ਜਿਹਨੂੰ ਮਰ ਜਿੱਧਰ ਨੂੰ ਮਰਜ਼ੀ ਛੱਡ ਦੇਣਾ, ਮਤਲਬ ਵੇਖੀ ਪਿੱਛੇ ਲੱਗ ਜਾਣੀ। ਬਚ ਗਈ ਓਏ, ਬੜੀ ਟਰਾਈ ਆ।
ਓਏ, ਕਿਹੜਾ ਸਕੂਲ ਆ? ਆਇਆ, ਤੇਰੀ ਇੰਟਰਵਿਊ ਅੱਜ।
ਇਹ ਗੇਰ ਲਈ, ਖਿੱਚ ਲਾ ਹੁਣ ਤਾਂ, ਖਿੱਚ ਲਾ ਖਿੱਚ ਲਾ ਖਿੱਚ ਲਾ, ਹੁਣ ਖਿੱਚ ਲੈ ਜਾ। ਹੁਣ ਤਾਂ ਹੋ ਲਿਆ ਕੰਮ। ਉਹ ਉੱਥੇ ਲੱਗ ਜਾ, ਉੱਥੇ ਨਾ ਉਹ ਜ਼ਿਆਦਾ ਨੀਵੀਂ ਹੋ ਜਾਂਦੀ ਫਿਰ ਉੱਤੇ।
ਉਹ ਤੂੰ ਇੱਧਰ ਨੂੰ ਰੱਖੇ ਕਰ ਇਹਨੂੰ, ਮਾੜਾ ਜਿਹਾ ਇੱਧਰ ਨੂੰ ਰੱਖੇ ਕਰ।
ਹਾਂ, ਮੈਂ ਤੁਹਾਨੂੰ ਸਵੇਰੇ ਹੀ ਕਿਹਾ ਤਾ ਵੀ ਦਰਵਾਜ਼ਾ ਰੱਖ ਲਓ ਉੱਥੇ।
नहीं नहीं, बात सही कहै छै ई सब।
ਹਾਂ, ਤੁਸੀਂ ਮੰਨੇ ਨਹੀਂ ਹੈਗੇ ਜ਼ਿਆਦਾ। ਚੱਕੋ
आओ
ਹੁਣੀ ਹੁਣੀ ਸਾਡਾ ਨੁਕਸਾਨ ਹੋਣ ਤੇ ਬਚ ਗਿਆ, ਮਿਸਤਰੀ ਗਿਰ- ਗਿਰਨ ਲੱਗਿਆ ਦਾ ਕੰਮ ਖੜ ਗਿਆ ਦਾ ਸਾਰਾ।
इन्ने बाबू इन्ने करते एमे फंसेती हाथ।
ਲੈ ਹੁਣ ਜਿੱਦਾਂ ਮਰਜ਼ੀ ਨਿਕਲੋ, ਪੁੱਠਾ ਕਰਕੇ ਰੱਖ ਲਓ ਭਾਵੇਂ ਐਂ ਰੱਖਣਾ, ਦੂਸਰੀ ਤਰਫ ਰੱਖ ਲਓ,
नहीं नहीं
ई सब ओने से जोर मारे आगाँ में अपन बीच में न पकड़
ए बकलेलवा ओतऽ चलि गेलै।
ਸਿੱਧੇ ਰੱਖ ਲਓ। ਹਾਂ
ओने छलै से दुई बरस लए कऽ चलि जेतै।
ਹਾਂ ਹਾਂ, ਸਿੱਧਾ ਰੱਖ ਲਓ,
जा हटो हटो बाबू हटो, छोड़ दियो अहाँ, छोड़ दियो।
नीचा नीचा में तू नीचा उधर राख राख ना तू।
ਉਹ ਸਿੱਧਾ ਹਾਂ ਖੜਾ ਕਰ ਲੈ।
रह रह दाओ।
ये टूटेगा तो नहीं?
ਉਹ ਕਿਤੇ ਨਹੀਂ ਜਾਂਦਾ।
नहीं, वो नहीं टूटते।
हार्ड हार्ड अथी छै ई।
ਇਹ
हटो हटो ना, अब हम बता
हटो ना। छोड़ दो, छोड़ दो, समझ के लागे
पलटी मारे से
पकड़ ला।
आराम काम नहीं करते, हुरथु एही में गिरे छलै।
रोड़ी हटबै छै की?
मकान के काम कभी भी हड़बड़ नहीं करी।
रोड़ी हटा,
हाँ,
रोड़ी हटा।
ਰੋੜੀ ਹਟਾ ਦੇ, ਹੋਰ ਪਿੱਛੇ ਸੱਟ ਜਿਹਾ ਕਰ ਦੇ।
ठीक है,
कतौ न जेतै यार।
ई तऽ लागै छै की कहै छै, हावड़ा पुल भए गेलै।
एक पुल नहीं बना हुआ है ऐसे नीचे में लगता है।
नहीं समझा, जैसे मर्जी बंदा टूटेगा।
ਹਾਂ,
और कथी देखियौ कनिटा।
ठीक है, ये ये नहीं गिरेगा इस पे,
कभी
है तऽ फाटै नहि ओ।
नहीं फाटते।
ਮੈਂ ਤਾਂ
ई अथी छियै।
नहीं
ਮੈਂ ਤਾਂ ਸੁਬਾਹ ਹੀ ਕਿਹਾ ਥਾ ਵੀ ਸੁਬਾਹ ਰੱਖ ਦੋ, ਮੈਂ ਲੜਕੇ को ਕਿਹਾ ਥਾ ਮੈंने।
ये फटने वाला थोड़ी है।
अब जैसे मर्जी बुलेट को भी अंदर कर लो।
हाँ,
नहीं नहीं फटते थोड़े से।
ये नहीं फाटेगा।
नहीं फटेगा, नहीं फटेगा।
अरे यार क्या बात करता है यार।
इतना बंदा चढ़ गया यार, वो इतना बंदा चढ़ा था पहले।
चार, हाँ चार इंची पे, चार इंची पे तो लगा है।
चलो अभी आ, सारा बंदा आ जाओ, भंगड़ा पा लो, भंगड़ा पा लो।
नहीं टूटेगा ये।
हाँ
हमें सारे चढ़ जाओ इस पे।
नहीं नहीं
हाँ,
पत्ती है ना ये।
पत्ती है,
पत्ती है कि उसमें चार इंची पे तो बैठाया है नीचे।
मिट्टी डाल दो तो।
हाँ ये ईटा नहीं यहाँ में गिरे थे।
मिट्टी डाल देते
बस करे नहीं हेतै रे।
भाई। केला सेब, केला सेब। कहाँ से, कहाँ से आए हो आप?
केला सेब पपीता अमरूद रोपड़ से।
रोपड़ से, ठीक। आज अभी केला पार्टी, आज केला पार्टी चलेगा, केला पार्टी हो। कालू तीस केला है। ਬੰਦੇ ਗਿਣਦਾ ਕਿੰਨੇ ਆਪਾਂ? ਬੰਦੇ ਘੱਟ ਆ। ਤਿੰਨ ਤਿੰਨ ਆ ਜਾਏਂਗੇ, ਤਿੰਨ ਤਿੰਨ ਕੇਲੇ। ਲੈ ਵੰਡ ਫਿਰ, ਤੂੰ ਹੀ ਵੰਡ ਅੱਜ, ਵਰਤਾਵਾ ਬਣ ਫਿਰ। ਦੇਖੀ ਉੱਪਰ ਲੱਗਦਾ।
टेढ़ा वेड़ा तो नहीं कर दिया? सीधे नहीं नहीं चाहिए।
ਲੈ ਫੜ, ਵੰਡ ਦੇ ਕੇਲੇ, ਤਿੰਨ ਤਿੰਨ ਕੇਲੇ ਦੇ ਸਾਰਿਆਂ ਨੂੰ।
पहले ऊपर से देख के आ जाओ।
ऊपर से कैसे? ऊपर है कोई?
ऊपर होगी, इधर होगी, कहीं होगी।
नीचे नीचे ही सभी थੱਲੇ ही है। कालू लंबड़दार है। और भाई छील कर इसमें डाल लेना सभी हैं, खाकर इसमें गा- कूड़ा इसमें फेंक देना। ਕੇਲੀਆਂ ਇਹ ਜਿਵੇਂ ਛੋਟੇ ਛੋਟੀ ਜਿਹੀਆਂ।
केला छोटा छोटा वाला।
छोटा केला है, जितना छोटा उतना, जितना नि- ਨਿੱਕਾ उतना ਤਿੱਖਾ।
हम्म, ये बात तो सही है।
ਹਾਂ, ਮੈਨੂੰ ਵੀ ਦੇ ਦੇ, ਦੋ ਦੇ ਦੀ ਯਾਰ।
बाबू को नहीं दिया, बाबू को दे ला, वही लेके दिया, उसी को नहीं।
चाय आगे भी, चाय, चाय वाले, चाय वाले।
ਚਾय ਲੈ ਲਈ ਨਹੀਂ, ਚਾय ਪੀ ਲਓ। ਲੈ ਭਾਈ, ਇੱਧਰ ਡਾਊਨ ਸੀਲਿੰਗ ਵਾਲੇ ਅਹ, ਰੋਪੜ ਦੇ ਬਾਦਸ਼ਾਹ ਬੰਦੇ ਆ ਗਏ। ਸ਼ੁਕਰੀਆ ਭਾਈ ਤੇਰਾ, ਇੱਕ ਬੰਦਾ ਵਾਧੂ ਭੇਜਿਆ ਤੈਂ, ਇੱਕ ਬੰਦਾ ਹੋਰ ਭੇਜ ਦੇ।
दो चार दिन दो उधर से साइड जिसका स्पीड चढ़ा देना।
हाँ, फिर थोड़ा और जल्दी हो जाएगा। आज इतना जल्दी हो ना काम, आज ख़त्म हो जाएगा कमरा ये। नहीं, कल ख़त्म हो जाएगा फिर। हाँ, कल ख़त्म, कालू ख़त्म। आज तुम्हारे बंदों ने केले खाए हैं तो कितना अच्छा काम कर रहे हैं। कल क्या खिलाऊं फिर आपको? ਅੱਜ ਇਹ ਵੀ ਜਿਹੜੇ ਬਾਹਰ ਹੈ, ਇਹ ਵੀ ਅੱਜ ਕੰਮ ਅੱਛਾ ਕਰ ਰਹੇ ਆ। ਕੱਲ੍ਹ ਨਾ ਝੁੰਡ ਬਣਾ ਕੇ ਬਹਿ ਜਾਂਦੇ ਤੇ ਇੱਟਾਂ ਖਾਣੇ ਗੱਲਾਂ ਮਾਰੀ ਜਾਂਦੇ ਤੇ।
मुझे लग रहा है थोड़ा सा मौसम में
ਮੌਸਮ ਵੀ ਠੀਕ ਹੈ ਅੱਜ, ਮੌਸਮ ਵੀ ਅੱਛਾ ਹੈ। ਕੱਲ੍ਹ ਇੱਥੇ ਇੱਟਾਂ ਘੜਦੇ ਤੇ ਨਾ ਇਹ, ਇੱਥੇ ਝੁੰਡ ਬਣਾ ਕੇ ਬਹਿ ਜਾਂਦੇ ਤੇ ਉੱਥੇ ਫਿਰ ਇਹ। आज सभी ने काम अच्छा किया, एक नंबर।
बाउंड्री की तैयारी चल रही है।
ਹਾਂ, ਬਾਉਂਡਰੀ ਤੇਰੀ ਚੱਲ ਰਹੀ, ਬਣ ਜਵੇ ਨਾ ਸਾਈਡ ਵਾਲੀ। ਉਹ ਬਣਨ ਤੇ ਐ ਮੈਂ ਕਿਹਾ ਆਹ ਕੰਧ ਚੱਕ ਲੋ, ਕੀ ਨਾ ਉਹ ਕੁੱਤੇ ਵੜ ਜਾਂਦੇ ਉਹਨਾਂ ਦੇ ਅੰਦਰ ਯਾਰ। ਕੱਲ੍ਹ ਕੋ ਕੋਈ ਨੁਕਸਾਨ ਹੋਵੇ ਮੇਰੇ ਗਲ ਪੈਣਾ ਵੀ ਤੁਹਾਡੇ ਅੰਦਰ ਵੜ ਕੇ ਆ ਕੇ ਇੱਧਰ ਦੇ। ਮੈਂ ਪਹਿਲਾਂ ਇਹ ਚੱਕਦੇ ਜਲਦੀ, ਬਾਕੀ ਕੰਮ ਸਾਰੇ ਰੋਕੇ, ਫਿਰ ਮੈਂ ਉੱਪਰ ਜੋ ਤਾਂ ਮੂਹਰੇ ਵੀ ਰੋਕਤੇ। ਮੈਂ ਇਹਨੂੰ ਚੱਕ ਦੋ ਜਲਦੀ ਯਾਰ ਪਹਿਲਾਂ। ਚਮਕੌਰ ਥੱਲੇ ਸ਼ੁਰੂ ਹੋਣੀ ਸਭਾ। ਲਓ ਭਾਈ, ਮੰਮੀ ਡੈਡੀ ਕੋਲ ਆਇਆ। ਉਹ ਤੋਰੀ ਥੱਲੇ ਲੱਗ ਦੀ ਮਸ਼ੀਨ ਚੱਕੀ ਆ ਹਵਾ ਮਾਰਨੇ ਵਾਲੀ, ਇਹਦੀ ਟਰਾਈ ਲਾ ਕੇ ਦੇਖਦੇ ਅੱਜ। ਬਾਪੂ ਓਏ! ਆਉਂਦੀ ਹਵਾ? ਧੂੜੇ ਧੂੜ ਠਾਲ ਕੇ ਰੱਖਤੀ ਅਸੀਂ। ਆ ਜਾ, ਆ ਜਾ, ਆ ਜਾ। ਤੂੰ ਟਾਈਮ ਨਾਲ ਕਦ ਨਹੀਂ ਆਉਂਦਾ ਤੂੰ?
ਕੌਣ? ਟਾਈਮ ਨਾਲ ਬਾਈ ਕੰਮ ਕਰ।
ਸਟਾਰਟ ਹੀ ਕਰਨਾ ਪੈਣਾ। ਸਤਿ ਸ੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ? ਆ ਲਿਆਂਦਾ।
ਮੱਛਰ ਤਾਂ ਨਹੀਂ ਹੈਗਾ? ਮੱਛਰ ਤਾਂ ਨਹੀਂ? ਮੱਛਰ ਮੇਰੇ ਕੋਲ ਮਾਰਦਾ। ਮੱਛਰ ਮਾਰਨੇ ਵਾਲੀ ਆ।
ਮੱਛਰ ਮਾਰਨ ਵਾਲੀ ਰਹਿੰਦੀ ਅੱਜ ਆਹ।
ਪੱਤੇ ਇਕੱਠੇ ਕਰਨੇ ਵਾਲੀ ਆ।
ਦੇਖਦੇ ਕਰਕੇ ਪੱਤੇ ਇਕੱਠੇ। ਠੀਕ ਆ ਵੀ ਨਿੰਮੇ। ਲੈ ਵੀ ਇਹ ਸਾਈਡ ਤੇ ਕਰਤੇ ਸਾਰੇ ਸਾਫ਼ ਅਸੀਂ ਇੰਨੇ ਕ। ਹੁਣ ਨਾ ਤੇਲ ਘੱਟ ਇਹਦੇ ਵਿੱਚ, ਅਸੀਂ ਮੈਂ ਟਰਾਈਓ ਲਾਉਣ ਆਇਆ ਤਾਂ ਤੇ ਕੱਲ੍ਹ ਨੂੰ ਇਹਦੇ 'ਚ ਲੱਗੂਗੀ ਪੂਰੀ ਟਰਾਈ ਸਾਰੇ ਪਾਸੇ ਤੇ। ਆਹ ਜਿੰਨੇ ਵੀ ਹੈਗੇ ਪੱਤੇ, ਬਹੁਤ ਸੋਹਣੇ ਪੱਤੇ ਚੁੱਕਦੀ ਆ। ਪੱਤੇ ਚੁੱਕ ਕੇ ਫਿਰ ਨਾਲੇ ਛੱਡਦੀ ਪਾਣੀ ਇਹਨੂੰ ਇੱਕ ਵਾਰ। ਪਾਣੀ ਲਾਉਣ ਤੋਂ ਬਾਅਦ ਫਿਰ ਕਰਦੀ ਇਹਦੀ ਗਡਾਈ, ਫਿਰ ਗੱਲ ਬਣਨੀ ਐ।
ਤੇ ਗਾਰੇ 'ਚ ਸਾਲੀ ਲੱਤ ਦੁਖਣ ਲੱਗ ਗਈ ਮੇਰੀ।
ਲਾ ਤਾ ਪਾਣੀ?
ਹਾਂਜੀ ਹਾਂਜੀ।
ਦੇਖਾ ਕਿੰਨਾ ਕੁ ਭਰ ਚੱਲਦੀ ਆ ਕਿ ਬੰਦ ਹੋ ਗਈ?
ਤਾਰ ਤੇ ਬੰਦ ਕਰਕੇ ਹੁਣ ਹੱਥ ਪੈਰ ਧੋ ਕੇ ਬੈਠੇ ਆ।
ਅੱਛਾ, ਚਲੋ ਦੇਖ ਲਾਂਗੇ। ਗੁੱਜਰ ਬਾਈ ਨੇ ਭਾਈ ਕਣਕ ਨੂੰ ਪਾਣੀ ਲਾ ਛੱਡਿਆ, ਕਣਕ ਨੂੰ ਪਾਣੀ ਗੁੱਜਰ ਬਾਈ ਨੇ ਲਾ ਛੱਡਿਆ।
ਬੂਟਿਆਂ ਨੂੰ ਵੀ ਲਾਤਾ।
ਪਟਿਆਲਾ ਪੈਗ ਸ਼ਾਮ ਨੂੰ ਬਣਾ ਛੱਡਿਆ।
ਬਣਾ ਕੇ ਥੱਕਿਆ ਪਿਆ,
ਨਹੀਂ ਅੱਜ ਅੱਜ ਨਹੀਂ, ਅੱਜ ਨਹੀਂ, ਸ਼ਾਮ ਨੂੰ, ਸ਼ਾਮ ਨੂੰ, ਉਹ
ਭਾਈ ਮੇਰੀ
ਥੱਕਿਆ ਪਿਆ ਮੈਂ ਯਾਰ,
ਸ਼ਾਮ ਨੂੰ, ਸ਼ਾਮ ਨੂੰ,
ਇੱਕ ਗੱਲ, ਭਾਈ ਭਾਈ ਇੱਕ
ਮੇਰੀ ਮੇਰੀ ਲੱਤ
ਸ਼ਾਮ ਨੂੰ, ਸ਼ਾਮ ਨੂੰ, ਸ਼ਾਮ ਨੂੰ, ਸ਼ਾਮ ਨੂੰ।
ਗੱਲ ਦੱਸਾਂ, ਹੁਣ ਮੇਰੀ ਗੱਲ ਸੁਣ ਲੈ। ਆਹ ਸ਼ਹੀਦੀ ਜੋੜ ਮੇਲਿਆਂ 'ਚ ਛੱਡਦੇ ਹਲ।
ਨਹੀਂ ਭਾਈ, ਮੇਰੇ ਤੇ ਨਹੀਂ ਛੁੱਟਣੀ, ਮੇਰੇ ਤਾਂ ਲੱਤ ਕਰਕੇ ਮੇਰੇ ਤੇ ਤਾਂ ਨਹੀਂ।
ਹਾਂ
ਮੈਂ ਤਾਂ
ਮੈਂ ਤਾਂ ਅੰਡੇ ਵੀ ਸਾਰੇ ਨੂੰ ਲਿਆ ਕੇ ਦੇ ਦਿੱਤੇ।
ਹਾਂ
ਮੈਂ ਕਿਹਾ ਖਾ ਐਸ਼ ਕਰ। ਇਹ ਕਹਿੰਦਾ ਇੰਨਾ ਮਿਹਰਬਾਨ ਕਾਹਤੇ ਹੋ ਗਿਆ?
ਆਂਡੇ ਉਂਡੇ ਮੈਂ ਨਹੀਂ ਬਣਾਏ ਇੰਨੇ।
ਹਾਂ
ਮੈਨੂੰ ਕਹਿੰਦਾ ਇੰਨਾ ਮਿਹਰਬਾਨ ਕਾਹਤੇ ਹੋ ਗਿਆ?
ਮੈਂ ਦੇਖਿਆ
ਮੈਂ ਕਿਹਾ ਕਦੇ ਕਦੇ ਹੋ ਜਾਂਦਾ ਮੈਂ।
ਹਾਂ।
ਆਂਡੇ ਬਣਾਉਂਦਾ ਹੁੰਦਾ ਮੈਂ ਸ਼ਾਮ ਨੂੰ, ਬਾਕੀ ਆਪਣਾ ਢੱਕ ਕੇ ਰੱਖ ਦਿੰਦਾ।
ਅੱਛਾ,
ਮੈਂ ਕਿਹਾ ਜੇ ਚਿੱਤਿਆਂ ਨੂੰ ਪਤਾ ਲੱਗ ਗਿਆ, ਚਿੱਤਿਆਂ ਨੇ ਕੁਝ ਨਹੀਂ
ਹਾਂ, ਢੱਕ ਕੇ ਰੱਖ ਦਿੱਤੇ ਆ।
ਚਿੱਤਾ ਕਿਹੜਾ?
ਛੱਡਣਾ, ਚਿੱਤੇ ਆਉਂਦੇ ਨੇ ਨਾ।
ਸਾਡੇ ਸਾਡੇ ਚਿੱਤੇ ਆਉਂਦੇ ਇੱਥੇ ਸ਼ਾਮ ਨੂੰ, ਪੰਜ ਛੇ ਚਿੱਤੇ ਆ ਜਾਂਦੇ ਆ,
ਅੱਛਾ ਅੱਛਾ,
ਹਾਂ,
ਉਹ ਤਾਂ ਢੇੜਾ ਪਾ ਦਿੰਦੇ ਆ।
ਇਹ ਤਾਂ ਹੈ।
ਉਹ ਨਹੀਂ ਦੇਖਦੇ, ਮੈਂ ਇਹਨੂੰ ਕਹਿ ਮੈਂ ਦੱਸੀ ਨਾ,
ਹਾਂ,
ਮੇਰੇ ਦੂਜੇ ਆੜੀ ਉਹ ਤਾਂ ਫਿਰ ਦੇਖਦੇ ਆ ਵੀ ਕੋਈ ਚੀਜ਼ ਤਾਂ ਮਿਲ ਤਾਂ ਜਾਵੇ ਖਾਣੇ ਨੂੰ,
ਉਹੀ ਤਾਂ ਗੱਲ ਹੈ।
ਉਹ ਤਾਂ ਬੰਦਾ ਖਾ ਜਾਣੇ ਆ।
ਉਹ ਤਾਂ ਬੰਦਾ ਖਾ ਜਾਣਾ। ਲਾ ਭਾਈ ਕੰਮ ਖਿੱਚਿਆ ਪਿਆ, ਇੱਧਰ ਰਾਜੂ ਆ ਗਿਆ।
ਕੀ ਹਾਲ ਹੈ ਵੀਰੇ?
ਰਾਜੂ ਸੱਚ ਬੋਲੀ, ਕਿੰਨੇ ਪੈਸੇ ਬਣਾ ਲਏ ਹੁਣ ਤੱਕ?
ਚਾਰ ਇਹ ਚੀਜ਼ ਪੜ ਗਈ ਯਾਰ, ਤਿੰਨ ਸੌ ਰੁਪਇਆ ਉਹਦੇ ਪਰ ਲੱਗ ਗਿਆ, ਚਾਰ ਸੌ ਰੁਪਇਆ ਬਣਾਇਆ।
ਕੀ ਹਾਲ ਆ ਬਾਈ?
ਹੈ
ਚਾਰ ਸੌ ਤੇ ਇੱਕ ਸੌ ਰੁਪਏ ਬਣ ਗਿਆ।
ਸੌ ਰੁਪਇਆ ਬਚਿਆ, ਸੌ ਦਾ ਤੇਲ ਪਿਆ।
ਭਾਈ, ਇਹ ਜ਼ਰੂਰੀ ਆ, ਤਾਂ ਕਿਆ ਹੋਗਾ, ਇਹਦੇ ਤੇ ਸਹਾਰੇ ਹੀ ਚੱਲਣਾ ਹੈ।
ਨੁਕਸਾਨ ਕਰ ਗਈ ਅੱਜ ਮੈਨੂੰ, ਨੁਕਸਾਨ ਹੋ ਗਿਆ।
ਹੈਂ?
ਉਹ ਲਾਡ ਕਰਦਾ।
ਚੱਲ ਉਹ ਤਾਂ ਨੁਕਸਾਨ ਤਾਂ ਹੋਣੀ ਹੈ,
ਹੈ
ਮੈਂ ਥੱਪੜ ਮਾਰੂੰਗਾ ਉੱਪਰ ਚੜਿਆ। ਮੈਂ ਇੱਥੇ ਰਹਿ ਬਸ।
ਕਿੱਥੇ ਹੋ ਗਿਆ ਟਾਈਮ
ਖੈਰਾਬਾਦ ਉਹ ਪੁਲ ਪਰ ਨਹੀਂ, ਪੁਲ ਪਰ
ਹਾਂ, ਕਿੰਨਾ ਲਾਡ ਕਰਦਾ।
ਵਜਨ ਜ਼ਿਆਦਾ ਲੱਦਿਆ ਪਿਆ ਹੋਣਾ।
ਪੁਲ ਪਰ ਝਰੀਆਂ ਜੇ ਬਣੀਆਂ ਵੀ ਆ ਉਹ ਆਪਣੇ ਵਾਲੇ ਪਰ,
ਹਾਂ, ਆ ਮਾਲ
ਹਾਂ ਹਾਂ,
ਉਹਦੇ ਵਿੱਚ ਖਾਈਆਂ ਦੇ ਵੱਜ ਗਈ ਦਾੜ ਦਾੜ ਤੇ ਉਹ ਪਿੱਛੇ ਗੱਡੀ ਆਉਂਦੀ ਹੁੰਦੀ ਆ, ਬ੍ਰੇਕ ਲੱਗ ਗਈ ਇੱਕੋ ਦਾ।
ਮਾਲ ਕਿਆ ਤਾਂ।
ਤੇਰਾ ਫਾਰਮ ਕਰਨਾ ਸੀ।
ਇੱਧਰ ਦੋਨੇ ਬੱਕਰੀਆਂ ਵਾਲੇ ਖੜੇ ਆ, ਆਪਸ ਵਿੱਚ ਲੜ ਪੈਣਾ ਇਹਨਾਂ ਨੇ।
ਹਾਂ,
ਤੇ ਲੜਦੇ ਨਹੀਂ ਹੈਗੇ ਅਸੀਂ,
ਨਹੀਂ ਨਹੀਂ ਭਾਈ, ਅਸੀਂ ਨਹੀਂ ਲੜਦੇ।
ਹੂੰ,
ਲੜਦੇ ਨਹੀਂ ਹੈਗੇ, ਪਿਆਰ ਬਹੁਤ ਆ ਸਾਡਾ।
ਹਾਂ,
ਬੱਕਰੀਆਂ ਵਾਲੇ, ਬੱਕਰੀਆਂ ਵਾਲੇ।
ਅਸੀਂ ਫਾਰਮ ਕਰ ਰਹੇ ਹੁਣ ਬੱਕਰੀਆਂ ਦਾ, ਅਸੀਂ ਰਲ ਕੇ ਸਾਂਝਾ ਹੈ।
ਉਹ ਅਸੀਂ ਦੋਵਾਂ ਨੇ ਅਸੀਂ ਰਲ ਕੇ ਹੀ ਕਰਨਾ।
ਪੂਰੇ ਪੰਜ ਵੱਜ ਗਏ, ਤਸਲੇ ਧੋਤੇ ਇਹਨਾਂ ਨੇ ਤੇ ਕੰਧ ਆਪਣੀ ਇੰਨੀ ਕੁ ਹੋ ਚੁੱਕੀ ਆ। ਛੱਡਿਆ ਫਿਰ ਉਹਨਾਂ ਨੂੰ, ਮਿਲ ਗਿਆ ਸਭੀ ਕੋ ਪੈਸਾ। ਹੋਰ ਪੂਰੇ ਰੂਪਾ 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 ਇਧਰ ਨੂੰ ਬੱਬੂ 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 ਬਾਈ, ਮੁੰਡਾ ਤੇਰਾ ਸੋਹਣਾ ਕੰਮ ਕਰਦਾ ਭਾਈ। ਹਾਂ, ਛੱਡਿਆ ਮੈਂ ਕਿਹਾ ਲੇਟ ਹੁੰਦੇ ਫਿਰ। ਚਲੋ ਬਾਈ, ਬਾਏ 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 ਬਾਏ। ਤੇਰੀ ਸ਼ਿਕਾਇਤ ਰਹਤੀ ਇਸਕੀ, ਤੇਰੀ ਸ਼ਿਕਾਇਤ ਰਹਿੰਦੀ, ਤੂੰ ਕੈਮਰੇ 'ਚ ਦਿਖਦਾ ਰਹਿੰਦਾ, ਉਹ ਲੱਗਿਆ ਉੱਪਰ ਕੈਮਰਾ। तुम भी गाड़ी में आ जाया करो। मैं तुम भी गाड़ी में आ जाया करो।
हाँ तो जाएंगे, लेकिन साइकिल से ठीक होता जाने में।
चलो जी, अच्छा है, पैग लगाते जाओगे।
हाँ जी।
ਉਹ ਕਾਲੂ, ਉਹ ਕਾਲੂ, ਤੇਰਾ ਬਾਪੂ ਆਇਆ ਤਾਂ ਕਹਿੰਦਾ ਖਿੱਚ ਕੇ ਰੱਖੀ ਉਹਨੂੰ। ਹਾਂ, ਕਹਿੰਦਾ ਮੈਨੂੰ ਦੱਸੀ ਜੇ, ਕਹਿੰਦਾ ਵਿਹਲਾ ਖੜਾ ਜਾਂ ਕੰਮ ਨਾ ਕਰਿਆ ਉਹਨੇ। हाँ, इसका बापू है, डैड बापू आया था इसका, पिताजी आए थे इसके।
अच्छा जी, बता रहा है, जाने के बाद बताया।
हाँ वो, हाँ, कहना इसको खींच कर रखना, काम लेना इससे अच्छा सा।
अच्छा सा काम लेंगे। ये कह रहा है मुझे मेला देखने जाने दो, जाने दो। अभी कब से कह आज
कल, आज, आज तो जाने, वो भी छोड़ दो इसको यार, जाने दो अभी।
हाँ, माल रख दे जा, माल रख दे जा।
ठीक है, देख लेने तो मेला तो अच्छा है वो तो जाया तो किसके साथ जाएगा?
ਉਹ ਤਾਂ ਪ੍ਰੀਤ ਰਾਂ ਦੇ।
बस जाया दे उत्थे मेला, मेला नहीं है वो, शहीदी जोड़ मेला है वो।
आ गया माल?
हैं?
अभी नहीं आया माल तो।
हाँ, माल आ जाए उसे रख जा।